ਆਹ ਮੈਚ ਤਾਂ ਸਿਰਾ ਹੋ ਗਿਆ। ਆਹ ਮੈਚ ਨੇ ਤਾਂ ਕਹਿੰਦੇ ਸਾਰੇ ਰਿਕਾਰਡ ਹੀ ਤੋੜਤੇ। ਕਹਿੰਦੇ ਦੀਪ ਦੋਰਜੀ ਵਾਲੇ ਹੋਰੀ ਵੀ ਬੰਦ ਕਰਤੇ, ਸਿਰਾ ਗੱਲਬਾਤ। ਆਜੋ ਦੇਖਦੇ ਹਾਂ ਅੱਗੇ ਮੈਚ ਤੇ ਪੇਜ ਨੂੰ ਕਰ ਲਿਓ ਫੋਲੋ।
ਸਾਹਮਣੇ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਪੱਤੜਾ ਵਾਲਾ ਮੇਰੇ ਮਿੱਤਰੋ ਇਸ ਵੇਲੇ ਬੱਲੇ ਬੱਲੇ ਕਰਵਾ ਰਿਹਾ ਹੈ। ਲੱਗਿਆ ਜ਼ੋਰ, ਮੁਕਾਬਲਾ ਸਖਤ ਹੈ। 30 ਲਓ ਰੁਪਿੰਦਰ ਦੋਦੇ ਵਾਲਾ ਕਬੱਡੀ ਪਾ ਰਿਹਾ ਹੈ। ਹੁਣ ਟਰੈਕਟਰ ਦਾ ਜੇਤੂ ਹੈ, ਸੰਦੀਪ ਦਾ ਪਿੰਡ ਹੈ, ਘੋੜੇ ਦਾ ਪਿੰਡ ਹੈ, ਕਾਲੇ ਵਰਗੇ ਤਕੜਾ ਖੇਡਿਆ ਹੈ। ਦੋਦੇ ਦਾ ਰੁਪਿੰਦਰ, ਕਬੱਡੀ ਦਾ ਟਾਈਗਰ, ਕਬੱਡੀ ਦਾ ਚੀਤਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਜਾਫੀ ਚਾਰ, ਪਰ ਚਾਰਾਂ ਦੇ ਵਿੱਚੋਂ
ਏ ਆ ਬੱਲੇ, ਆ ਬੱਲੇ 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 ਬੱਲੇ। ਓ ਸ਼ੱਕਰਪੁਰੀਏ ਕਾਕੇ ਦਾ ਜੱਫਾ ਵਧੀਆ ਲੱਗਿਆ ਫਿਰ। ਕਿਹਨੂੰ ਸੋਹਣਾ ਲੱਗਦਾ ਉਹ ਤਾੜੀਆਂ ਜ਼ੋਰਦਾਰ ਮਾਰ ਕੇ ਦੱਸਿਓ। ਕਿਆ ਬਾਤ।
ਕਿਆ ਬਾਤਾਂ ਨੇ ਭੀਸ਼ਾ ਬਾਬਾ ਜੀ ਵੀ ਆਉਂਦੇ ਆ ਵੀ ਭੀਸ਼ਾ ਦੋਦੇ ਵਾਲਾ ਰੁਪਿੰਦਰ, ਪਰ ਇਧਰ ਨਾਥ ਤੇ ਦੂਜੇ ਪਾਸੇ ਹੈਰੀ ਮੇਰੇ ਮਿੱਤਰੋ, ਹੈਰੀ ਧੁਲੇਤਾ ਤੇ ਨਾਥ ਲੱਗਿਆ ਜ਼ੋਰ, ਮੁਕਾਬਲਾ ਸਖਤ, ਫੈਸਲਾ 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 ਫੈਸਲਾ। ਇੱਕ ਪਾਸੇ ਹੈਰੀ, ਇੱਕ ਪਾਸੇ ਨਾਥ, ਆਹ ਟੱਕਰ ਸਿਰੇ ਦੀ, ਪਰ ਭਗਵਾਨ ਸਿੰਘ ਦੁਲਟ ਮੇਰੇ ਪੰਜਾਬੀ ਵੀਰੋ, ਮੁੰਡੇ ਦਾ ਕੱਦ ਕਾਠ ਵੇਖਿਓ। ਜਾਫੀ ਚਾਰ ਤਿਆਰ ਬਰ ਤਿਆਰ ਨੇ, ਜੂੜੇ ਤੇ ਬੰਨਿਆ ਰੁਮਾਲ ਬੜਾ ਫੱਬ ਰਿਹਾ। ਆਓ ਸਾਹਮਣੇ ਚਾਰਾਂ ਦੇ ਵਿੱਚੋਂ ਸ਼ਾਕਾ ਦਿਆਲਪੁਰੀਆ, ਪੱਟੀ ਹੋਈ ਖੁੱਚ, ਲੱਗਿਆ ਜੋ ਦਿਲਬਾਗ ਸਿੰਘ ਬਾਗੀ, ਪਰਮਜੀਤ ਪੁਰੀਆ ਕਬੱਡੀ ਪਾ ਰਿਹਾ। ਥੱਬੇ ਥੱਬੇ ਦੇ ਪੱਟ ਨੇ ਕਿ ਚੜੀ ਜਵਾਨੀ ਤੇ ਚੰਦ ਚੜਿਆ, ਕਦੇ ਨਾ ਗੁੱਝੇ ਰਹਿੰਦੇ, ਹੁਸਨ ਹੱਟਾਂ ਤੋਂ ਮੁੱਲ ਨਾ ਮਿਲਦੇ, ਇਹ ਦੁਨੀਆ ਵਾਲੇ ਕਹਿੰਦੇ, ਫਿਰ ਕਿਸ ਦੇ ਲੇਖੀ ਕੀ ਲਿਖ ਦਿੰਦਾ ਉਹੀ ਜਾਣਦਾ ਆਪੇ, ਤਿੰਨ ਰੰਗ ਨਹੀਂ ਲੱਭਣੇ ਹੁਸਨ।
ਆ ਹੁਸਨ ਜਵਾਨੀ ਤੇ ਮਾਪੇ, ਤਿੰਨ ਰੰਗ ਨਹੀਂ ਉਹ ਲੱਭਣੇ, ਹੁਸਨ ਜਵਾਨੀ ਤੇ ਮਾਪੇ। Lovely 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 ਤੇ ਬਾਗੀ, ਲਵਲੀ ਤੇ ਬਾਗੀ। ਇੱਥੇ ਰੱਖੀ ਐਨ ਪੂਰੀ ਵਧੀਆ ਸਾਊਂਡ ਚੱਲਦੀ ਹੈ। ਵਿਸ਼ੇਸ਼ ਤੌਰ ਤੇ ਧੰਨਵਾਦ ਆ ਭਰਾ ਦਾ, ਲਵੀ ਕਰਨ ਦਿਆਲਪੁਰੇ ਵਾਲਾ ਆ ਗਿਆ ਖੇਡ ਮੈਦਾਨ ਅੰਦਰ।
ਲਓ ਕਰਨ ਕਹਿੰਦੇ ਦਿਆਲਪੁਰੇ ਵਾਲਾ ਹੈਗਾ ਕਬੱਡੀ ਪਾਉਣ ਦੇ ਲਈ। ਲੈ ਵੀ ਛਾਕਿਆ ਦਿਆਲਪੁਰੇ ਵਾਲਿਆ, ਕਰ ਕੁਝ ਨਾ ਕੁਝ ਜਾਂ ਕਹਦੇ ਕਾਕੇ ਨੂੰ, ਪਰ ਸਾਹਮਣੇ ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਵਾਹ ਓਏ ਗੱਭਰੂਆ, ਪੱਤੜਾ ਵਾਲਾ ਮੇਰੇ ਮਿੱਤਰੋ ਇਸ ਵੇਲੇ ਬੱਲੇ ਬੱਲੇ ਕਰਵਾ ਰਿਹਾ। ਲੱਗਿਆ ਜ਼ੋਰ, ਮੁਕਾਬਲਾ ਸਖਤ ਹੈ। 30 ਸਕਿੰਟਾਂ ਵਾਲੀ ਕਬੱਡੀ, ਆਹ ਨੰਬਰ ਜਾਫੀਆਂ ਦਾ।
ਨੌਜਵਾਨਾਂ ਨੂੰ ਸਟਾਰਟਿੰਗ ਦੇ ਵਿੱਚ ਸੀਗਾ, ਸੱਚੇ ਪਾਤਸ਼ਾਹ ਤੈਨੂੰ ਸੱਟ ਫੇਟ ਤੋਂ ਬਚਾ ਕੇ ਰੱਖੇ ਔਰ ਇਸੇ ਤਰ੍ਹਾਂ ਦੁਨੀਆ ਦੇ ਦਿਲ ਜਿੱਤੇ ਤੋਂ। ਆਓ ਸਾਹਮਣੇ ਅਗਲੀ ਕਬੱਡੀ ਖੇਡ ਮੈਦਾਨ ਦੇ ਵਿੱਚ ਨੌਜਵਾਨ ਟਰਨੈਂਡੋ ਬਾਬ ਰੋਲਾ ਦੋਤੇ ਵਾਲਾ ਰੁਪਿੰਦਰ, ਚੈੜੀਆਂ ਦੇ ਮੇਲੇ ਦਾ ਕਹਿੰਦੇ ਫੋੜ ਦਾ ਜੇਤੂ ਇਸ ਵੇਲੇ ਖੇਡ ਮੈਦਾਨ ਅੰਦਰ ਕਬੱਡੀ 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 ਕਬੱਡੀ, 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 ਕਬੱਡੀ। ਕਾਕਾ ਸ਼ੱਕਰਪੁਰੀਆ ਕਾਕਾ ਕਰਦਾ ਕਮਾਲ, ਆਹ ਲਾਊ ਤਕੜਾ ਜੱਫਾ, ਪਰ ਸਾਹਮਣੇ ਪੁਆਇੰਟ
ਰੁਪਿੰਦਰ ਦੋਦੇ ਵਾਲਾ।
ਸਨੀ ਵੀ।
ਢੇਸੇ ਉਸਤਾਦ ਜੀ, ਦੁਬੁਰਜੀ ਵਾਲਾ ਦੀਪ ਆ ਗਿਆ, ਕਰਿਓ ਗੱਲ ਇਸ ਨੌਜਵਾਨ ਦੀ।
ਦੀਪ ਦਬੁਰਜੀ ਆ ਗਿਆ ਹੈ। ਦੀਪ ਦਬੁਰਜੀ, ਦੀਪ ਸਿੱਧੂ ਕਬੱਡੀ ਕਲੱਬ ਜੰਗੀਆਣੇ ਦੇ ਚਾਰਾਂ ਜੱਫਿਆਂ ਤੇ ਆਹ ਪਾਉਂਦਾ ਰੇਡ। ਸੋਨੀ, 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 ਆ ਫਕਰ ਝੰਡੇ ਵਾਲਾ ਸੋਨੀ ਮੇਰੇ ਮਿੱਤਰੋ, ਆਹ ਕਰ ਗਿਆ ਕਮਾਲ, ਲਾਉਂਦਾ ਸਿਰੇ ਦਾ ਜੱਫਾ। ਕਬੱਡੀ ਦੀ ਛੈਣੀ, ਇਹ ਕਬੱਡੀ ਦੀ ਛੈਣੀ ਹੈ, ਇਹ ਕਬੱਡੀ ਦੀ ਛੈਣੀ ਹੈ।
ਸਵਾਦ ਫਿਰ ਸੋਨੀ ਦੇ ਜੱਫੇ ਨੇ ਕਿ ਨਹੀਂ?
ਸੰਗਤ ਖੁਸ਼ ਹੈ ਵੀ ਸੋਨੀ ਸਿਰੇ ਦਾ ਖਿਡਾਰੀ ਹੈ, ਸੋਨੀ ਸਿਰੇ ਦਾ ਖਿਡਾਰੀ ਹੈ। ਲੈ ਵੀ ਸੋਨੀ, ਤੇਰੇ ਤੋਂ ਆਸਾਂ ਵੱਡੀਆਂ ਨੇ ਔਰ ਨੌਜਵਾਨਾਂ ਉਮੀਦਾਂ ਵੱਡੀਆਂ ਨੇ। ਆ ਭੂਰੀਆ ਸੀਸਰ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ, ਪਰ ਦੂਜੇ ਪਾਸੇ, ਆ ਦੂਜੇ ਪਾਸੇ ਕਾਲੇ ਸੰਘੇ ਪਿੰਡ, ਇੱਕ ਪਾਸੇ ਕਹਿੰਦੇ ਢੇਸੀਆਂ ਦਾ ਭਾਣਜਾ ਹੈ, ਜਿਹਨੂੰ ਫੌਜ
ਲਾਸਟ ਰੇਡ, ਇਨਾਮ ਦੇ ਵਿੱਚ ਮੋਟਰਸਾਈਕਲ।
ਸਾਈਕਲ ਵਾਲੀ, ਮੋਟਰਸਾਈਕਲ ਵਾਲੀ ਤੀਜੀ ਪਾਰਟੀ। ਇੱਕ ਪਾਸੇ ਦੇਖੋ motorcycle, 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 motorcycle.
Pamma Pamma Mohali, Pamma Mohali, Pamma Mohali, Gora Rasalu, motorcycle ਵਾਲੀ ਰੇਡ, ਤੀਜੀ ਰੇਡ, ਕੁਝ ਸੈਕਿੰਡ ਦੇ ਵਿੱਚ ਮੋਟਰਸਾਈਕਲ ਦਾ ਫੈਸਲਾ, ਫੈਸਲਾ, ਫੈਸਲਾ।
ਵਾਹ ਓਏ।
ਇਹ।